ਆ ਹੜ੍ਹਾਂ ਦੇ ਪੈਸਿਆਂ ਦੇ ਵਿੱਚੋਂ ਹੀ ਲੀਡਰ ਤੇ ਅਫਸਰ ਕਰੋੜਾਂ ਰੁਪਈਆ ਬਣਾ ਜਾਣਗੇ। ਉਹਨਾਂ ਵੱਲ ਸਾਡਾ ਧਿਆਨ ਨਹੀਂ ਜਾਂਦਾ ਕਿਉਂਕਿ ਉਹ ਤਕੜੇ ਹੈ। ਮਾੜੇ ਦੀ ਔਰਤ ਨੂੰ ਹਰ ਕੋਈ ਭਰਜਾਈ ਕਹਿੰਦਾ ਤੇ ਤਕੜੇ ਦੀ ਔਰਤ ਨੂੰ ਹਰ ਕੋਈ ਬੀਬੀ ਜੀ ਕਹਿੰਦਾ। ਇਹੀ ਹਾਲ ਮਜ਼ਦੂਰਾਂ ਨਾਲ ਹੋ ਰਿਹਾ। ਉਹਨਾਂ ਦੀ ਲੁੱਟ ਸਾਨੂੰ ਦਿਖਾਈ ਦੇ ਰਹੀ ਹੈ, ਜਿਹੜੀ ਬਾਕੀਆਂ ਦੀ ਲੁੱਟ ਹੈ, ਲੀਡਰਾਂ ਦੀ ਲੁੱਟ ਹੈ, ਅਫਸਰਾਂ ਦੀ ਲੁੱਟ ਹੈ, ਉਹ ਸਾਨੂੰ ਦਿਖਾਈ ਨਹੀਂ ਦਿੰਦੀ, ਨਾ ਉੱਥੇ ਸਾਡੀ ਬੋਲਣ ਦੀ ਜ਼ਰੂਰਤ ਹੁੰਦੀ ਹੈ। ਉਹਨਾਂ ਨੂੰ ਅਸੀਂ ਜਲੀਲ ਕਰਦੇ ਹਾਂ। ਅੱਜ ਅਸੀਂ ਇੱਕ ਜਗ੍ਹਾ ਗਏ, ਇੱਕ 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 ਬਜ਼ੁਰਗ ਰਾਸ਼ਨ ਲੈਣ ਲੱਗਿਆ, ਹਾਲਾਂਕਿ ਉਹ ਜ਼ਿਮੀਂਦਾਰ ਪਰਿਵਾਰ ਚੋਂ ਸੀ। ਇੱਕ ਬੰਦੇ ਨੇ ਆ ਕੇ, ਤੂੰ ਯਾਰ ਚਾਰ ਦਿਨ ਪਹਿਲਾਂ ਥੈਲੀ ਲੈ ਕੇ ਹਟੇ ਆ। ਉਹ ਯਾਰ ਥੈਲੀ 'ਚ ਕਿਹੜਾ ਵੀਹ ਕਿਲੋ ਆ ਗਿਆ? ਕਿਸੇ ਨੇ ਪੰਜ ਕਿਲੋ ਆਟਾ ਦਿੱਤਾ, ਕਿਸੇ ਨੇ ਕੋਈ ਮਾੜਾ ਮੋਟਾ ਖੰਡ ਪਾਣੀ ਦਿੱਤੀ, ਉਹਦੀ ਲੱਗ ਹੀ ਹੋਊਗੀ ਉਹਦੀ, ਫਿਰ ਤੂੰ ਉਹਨੂੰ ਜਲੀਲ ਕਿਉਂ ਕਰਦਾ? ਉਹਦਾ ਘਰ ਢਹਿ ਗਿਆ ਸੀ, ਘਰ 'ਚ ਉਹ ਰਹਿ ਨਹੀਂ ਰਿਹਾ, ਸੜਕ ਤੇ ਉਹ ਬੈਠਾ। ਉਹਨਾਂ ਦੇ ਹਾਲਾਤ ਤਾਂ ਦੇਖੋ। ਕਿਸੇ ਵੀ ਬੰਦੇ ਦਾ ਮੁਹਤਾਜ ਮੰਗਣ ਨੂੰ ਦਿਲ ਨਹੀਂ ਕਰਦਾ, ਮੰਗਣਾ ਮੌਤ ਬਰਾਬਰ ਹੁੰਦਾ ਹੈ। ਮੰਗ ਤੇ ਉਹ ਤਾਂ ਬਣੇ ਆ ਕਿ ਉਹਨਾਂ ਦਾ ਸਭ ਕੁਝ ਖਤਮ ਹੋਇਆ, ਉਹ ਬੈਠੇ ਆ। ਤੁਸੀਂ ਗੱਡੀ ਲੈ ਕੇ ਜਾਓ, ਇੱਕੋ ਦਮ ਖੜੇ ਹੋ ਜਾਂਦੇ ਕਿ ਕੁਝ ਦੇ ਕੇ ਜਾਊਗਾ ਇਹ। ਮਤਲਬ ਉਹਨਾਂ ਤੇ ਯਾਰ ਸਾਨੂੰ ਵੈਸੀ ਠੀਕ ਹੈ, ਕੁਝ ਚੀਜ਼ਾਂ ਹੁੰਦੀਆਂ, ਕੁਝ ਘਟਨਾਵਾਂ ਹੁੰਦੀਆਂ, ਉਹਨਾਂ ਨੂੰ ਲੈ ਕੇ ਅਸੀਂ ਸਾਰਿਆਂ ਤੇ ਥੋਪ ਦਈਏ।
ਬਾਕੀ ਜੇ ਆਪਾਂ